ਦੇਖ ਲਓ, ਆ ਘਰ ਦੇ ਅੰਦਰ ਵੜ ਕੇ ਜੀ, ਘਰ ਦੇ ਅੰਦਰ ਵੜ ਕੇ ਆ ਕਟਰੂ ਨੂੰ ਖਾ ਗਏ ਜੀ ਇਹਨੂੰ।
ਪਿੱਛੇ ਕੱਟਾ ਇੱਕ ਹੋਰ ਪਿਆ।
ਆ ਇੱਕ ਹੋਰ, ਦੋ ਦੋ ਖਾ ਗਏ।
ਹਾਂ, ਇੱਕ ਉਹ ਪਿਆ।
ਦੋ ਦੋ ਕਟਰੂਆਂ ਨੂੰ ਖਾ ਗਿਆ। ਬਾ- ਬਾਹਰ ਖਿੱਚ ਕੇ ਕੱਢੀ ਕਰਾਂ। ਇਹਨਾਂ ਦੋ ਕਟਰੂਆਂ ਨੂੰ ਰਾਤ ਅਵਾਰਾ ਕੁੱਤੇ, ਉਹੀ ਆਦਮਖੋਰ ਜਿਹੜੇ ਬਣੇ ਵੇ, ਰਾਤ ਫੇਰ ਖਾ ਗਏ ਜੀ ਆ ਕੇ ਦੇ ਘਰ ਦੇ ਅੰਦਰ ਕੰਧ ਟੱਪ ਕੇ ਜੀ। ਇਹ ਇਹ ਪ੍ਰਸ਼ਾਸਨ ਹਜੇ ਤੱਕ ਕੁੰਭਕਰਨ ਦੀ ਨੀਂਦ ਸੁੱਤਾ, ਉਹਨਾਂ ਉਹਨਾਂ ਖੂੰਖਾਰ ਕੁੱਤਿਆਂ ਦਾ ਕੋਈ ਹੱਲ ਨਹੀਂ ਕਰ ਰਹੇ। ਆ ਐਤਵਾਰ ਨੂੰ ਤੁਹਾਨੂੰ ਐਲਾਨ ਕੀਤਾ, ਐਤਵਾਰ ਨੂੰ ਹੀ ਫਿਰੋਜ਼ਪੁਰ ਰੋਡ ਪੱਕੇ ਤੌਰ ਤੇ ਬੰਦ ਕਰਾਂਗੇ। ਇਹ ਇਹਨਾਂ ਨੂੰ ਆਰਡਰ ਦੇਣ, ਮਾਰਨ ਲਈ ਟੀਮ ਆਵੇ, ਇਹਨਾਂ ਸਪੈਸ਼ਲ ਪ੍ਰਸ਼ਾਸਨ ਨੂੰ ਮਾਰਨੇ ਚਾਹੀਦੇ ਆ ਕੇ। ਇਹ ਆਹ ਆਹ ਦੇਖ ਲਓ ਕਿੱਡਾ ਵੱਡਾ ਕਟਰੂ, ਕਿੱਥੇ ਘਰਾਂ ਦੇ ਅੰਦਰ ਵੜ ਜਾਣ ਹਸਨਪੁਰ ਵਾਲੇ। ਆਹ ਦੇਖ ਲਓ ਜੀ, ਕਿੱਥੇ ਕਿੱਥੇ ਵੜਨ ਜੀ ਜਾ ਕੇ। ਆ ਦੂਜਾ ਫੇਰ ਇੱਕ ਘਰ ਦੇ ਵਿੱਚ ਦੋ ਕਟਰੂਆਂ ਨੂੰ ਰਾਤ ਖਾ ਗਏ ਜੀ ਇਹ। ਸਿੱਧਾ ਰੱਖ ਮੇਰੇ ਵੱਲ। ਦੋ ਕਟਰੂਆਂ ਨੂੰ ਰਾਤ ਖਾ ਗਏ ਜੀ ਇਹ। ਆ ਤੁਸੀਂ ਦੱਸੋ ਜੀ ਇਹਦਾ ਦੂਜਾ ਕਿੱਥੇ ਉਹਨੂੰ?
ਅੰਦਰ ਹੀ ਆ, ਤੂੜੀ ਵਾਲੀ ਆ।
ਅਸਾਂ ਉਧਰ ਅੰਦਰ ਹੀ ਦੋ ਕਟਰੂ ਰਾਤ ਖਾ ਗਏ ਜੀ। ਜਦੋਂ ਇਹ ਆਪ ਆਵਾਜ਼ ਸੁਣ ਕੇ ਆਏ ਆ ਬੰਦੇ, ਇਹਨਾਂ ਨੂੰ ਵੀ ਪੈਣ ਲੱਗੇ। ਇਹਨਾਂ ਨੇ ਭੱਜ ਕੇ ਆਪਦੀ ਬਾਈ ਜੀ ਨੇ ਜਾਨ ਬਚਾਈ। ਦੱਸੀ ਕਰਵਾ ਉਹਨੂੰ ਕੀ ਹੋਇਆ ਰਾਤ।
ਰਾਤ ਜੀ ਜਦੋਂ ਸਵੇਰੇ ਅਸੀਂ ਧਾਰ ਚੋਣ ਆਏ ਆ, ਉਦੋਂ ਮਤਲਬ ਇਹ ਆ ਗਏ ਸੀਗੇ। ਮੈਂ ਜਦੋਂ ਮਗਰ ਪਏ ਨੇ, ਉੱਠ ਕੇ ਅਸੀਂ ਜਦੋਂ ਚੱਕੇ ਆ, ਮੈਂ ਭੱਜ ਗਏ ਸੀ ਉਧਰ ਨੂੰ। ਬਾਅਦ ਜਦੋਂ ਆ ਚੱਲੇ ਨਿਕਲ ਗਏ ਇੱਥੋਂ, ਫੇਰ ਅਸੀਂ ਦੇਖਿਆ ਤਾਂ ਇੱਕ ਮਰੇ ਪਏ ਸੀ।
ਫਿਰ ਉਹ ਚਿੱਟਾ ਜਿਹਾ ਨਾਲ ਸੀ ਕੁੱਤਾ ਨਾ?
ਚਿੱਟਾ ਜਿਹਾ ਤੇ ਇੱਕ ਭੂਰਾ ਜਿਹਾ, ਦੋ ਚਿੱਟੇ ਜਿਹੇ ਸੀ।
ਹਾਂ, ਮੂੰਹ ਲਿਬੜਿਆ ਸੀ ਦਾ ਮੈਨੂੰ ਆਕਾਸ਼ ਦੱਸ ਦੇ, ਕਹਿੰਦਾ ਮੂੰਹ ਲਿਬੜਿਆ ਵੀ ਖੂਨ ਨਾਲ।
ਦੋ ਚਿੱਟੇ ਜਿਹੇ ਸੀ, ਇੱਕ ਭੂਰਾ ਜਿਹਾ ਸੀ।
ਬਸ ਉਹ ਪੂਰਾ ਜਿਹਾ ਸੀ।
ਹਾਂਜੀ।
ਹੁਣ ਤੁਸੀਂ ਦੇਖੋ ਕਿਹੜੇ ਹਾਲਾਤਾਂ ਦਾ ਚਾਰ ਦੀਵਾਰੀ ਘਰ ਨੂੰ ਹੋਈ ਵੀ ਆ। ਕੰਧ ਟੱਪ ਕੇ ਕੀ ਜੇ ਬੱਚੇ ਘਰ ਦੇ ਅੰਦਰ ਖੇਡਦੇ ਹੋ, ਕੰਧ ਟੱਪ ਕੇ ਕੁੱਤੇ ਅੰਦਰ ਆ ਕੇ ਬੱਚੇ ਨੂੰ ਨਹੀਂ ਖਾ ਸਕਦੇ ਹੋ ਯਾਰ? ਯਾਰ ਪ੍ਰਸ਼ਾਸਨ ਸਾਡੀ ਸਾਡੀ ਭਾਵਨਾ ਨੂੰ ਸਮਝੇ, ਕਿਹੜੇ ਡਰ ਦੇ ਵਿੱਚ ਅਸੀਂ ਰਹਿੰਦੇ ਆ ਯਾਰ। ਅਸੀਂ ਕਮਲੇ ਹੋਏ ਫਿਰਦੇ ਆ, ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ ਯਾਰ। ਇਹ ਪਰ- ਇਹਨਾਂ ਨੂੰ ਜ਼ਿਆਦਾ ਹੇਹਾ ਮਾਰਦੇ ਆ। ਡੀਸੀ ਸਾਹਿਬ ਰੱਖ ਲੈਣ ਯਾਰ ਆਪਦੇ ਘਰੇ, ਸੀਐਮ ਭਗਵੰਤ ਮਾਨ ਦੇ ਘਰ ਛੱਡੇ ਹੁੰਦੇ ਆ ਯਾਰ ਅਸੀਂ ਇਹਨਾਂ ਨੂੰ। ਇਹਨਾਂ ਨੂੰ ਯਾਰ ਦੇਖੋ ਤਾਂ ਸਹੀ ਯਾਰ, ਆ ਆ ਬੰਦਾ ਖੜਾ ਹੁਣ ਸੱਜਰ ਸੂਏ ਡੰਗਰ ਸੀ ਇਹਦਾ ਯਾਰ। ਚਲੋ ਹੁਣ ਤੁਸੀਂ ਦੱਸੋ, ਜੇ ਇੱਥੇ ਬੱਚਾ ਖੇਡਦਾ ਹੁੰਦਾ ਘਰ ਦਾ, ਕਈ ਵਾਰ ਆਪਾਂ ਕਹਿੰਦੇ ਯਾਰ ਬੱਚਾ ਖੇਡਦਾ ਧੁੱਪ ਆ, ਤੁਸੀਂ ਦੱਸੋ ਜੇ ਕੁੱਤੇ ਆ ਜਾਂਦੇ, ਕਟਰੂ ਜਾਂ ਬਸਰੂ ਨਾ ਹੁੰਦਾ ਨਿੱਕਾ, ਜੇ ਬੱਚਾ ਖੇਡਦਾ ਉਹ ਸੜ ਦਿੰਦੇ ਯਾਰ ਬੱਚੇ ਨੂੰ। ਆਪਾਂ ਬੱਚਿਆਂ ਨੂੰ ਧੁੱਪੇ ਬੈਠੇ ਹੁੰਦੇ, ਆਪਾਂ ਕਹਿੰਦੇ ਬਾਗਲੇ 'ਚ ਬਹਿ ਜਾ ਯਾਰ, ਬੱਚੇ ਬੈਠ ਜਾਂਦੇ ਆ ਕੇ ਯਾਰ। ਇਹਨਾਂ ਇਹਨਾਂ ਨੇ ਯਾਰ ਪ੍ਰਸ਼ਾਸਨ ਨੂੰ ਐਡੀ ਹਮਦਰਦੀ ਆ ਯਾਰ, ਇਹਨਾਂ ਨੂੰ ਐਡੀ ਹਮਦਰਦੀ ਆ ਉਹਨਾਂ ਆਦਮ। ਅਸੀਂ ਬੇਨਤੀ ਕਰੀ ਜਾਂਦੇ ਆ ਯਾਰ, ਅਸੀਂ ਨਹੀਂ ਕਹਿੰਦੇ ਕਿ ਸਾਰਿਆਂ ਨੂੰ ਤੁਸੀਂ ਮਾਰ ਦਿਓ ਯਾਰ। ਅਸੀਂ ਕਹਿੰਦੇ ਯਾਰ ਜਿਹੜੇ ਆਦਮਖੋਰ ਆ, ਸਾਨੂੰ ਪਤਾ ਵਾ ਉਹਨਾਂ ਦਾ ਵੀ ਆਦਮਖੋਰ ਹੋਏ ਨੇ, ਉਹਨਾਂ ਨੇ ਕਿਸੇ ਨੂੰ ਛੱਡਣਾ ਨਹੀਂ ਹੈ ਯਾਰ, ਉਹਨਾਂ ਨੂੰ ਤਾਂ ਤੁਸੀਂ ਮਾਰ ਸਕਦੇ ਹੋ। ਜੇ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ, ਅਸੀਂ ਐਤਵਾਰ ਨੂੰ ਫਿਰੋਜ਼ਪੁਰ ਰੋਡ ਬੰਦ ਕਰਨਾ ਸੀ। ਸਾਡਾ ਇਹ ਫੋਕਾ ਐਲਾਨ ਨਹੀਂ ਹੈਗਾ। ਭਨੋੜ ਹਸਨਪੁਰ ਕਹੌਰ ਵਾਲਿਆਂ ਨਾਲ ਗੱਲ ਹੋਈ ਵੀ ਆ ਯਾਰ। ਬੱਚੇ ਬੱਚੇ ਸਾਡੇ ਘਰਾਂ ਦੇ ਅੰਦਰ ਆ ਕੇ ਜੀ ਆਦਮਖੋਰ ਕੁੱਤੇ ਪੈਂਦੇ ਆ ਯਾਰ। ਸੋ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ, ਹਜੇ ਤੱਕ ਇਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ ਇਹਨਾਂ ਦੇ। ਡੀਸੀ ਸਾਹਿਬ ਨੂੰ ਫੋਨ ਕਰ ਰਹੇ ਆ, ਫੋਨ ਨਹੀਂ ਰਿਸੀਵ ਕਰ ਰਹੇ ਡੀਸੀ ਸਾਹਿਬ। ਲੁਧਿਆਣੇ ਦੇ ਏਡੀਸੀ ਸਾਹਿਬ ਨਾਲ ਗੱਲ ਹੋਈ ਉਹਨਾਂ ਦੀ ਬੜੀ ਲੰਮੀ ਚੌੜੀ। ਉਹਨਾਂ ਕੁੱਤਿਆਂ ਨੂੰ ਉਹਨਾਂ ਨੂੰ ਖੱਸੀ ਕਰਨ ਦੇ ਆਰਡਰ ਦੇ ਤੇ ਟੈਂਡਰ ਦੇ ਤੇ ਜੀ ਕੁੱਤਿਆਂ ਨੂੰ। ਉਹਨਾਂ ਨੂੰ ਉਹਨਾਂ ਨੂੰ ਕਰੋਗੇ ਕੀ ਤੁਸੀਂ ਦੱਸੋ ਤਾਂ ਸਹੀ ਵੀ ਉਹਨਾਂ ਬਰੀਡ ਜਿਹੜੇ ਹੁਣ ਆਦਮ ਖੋਰ ਆ, ਉਹਨਾਂ ਦਾ ਤੁਹਾਡੇ ਕੋਲ ਕੀ ਹੱਲ ਆ? ਤੁਸੀਂ ਵਧਾਰੇ ਲਈ ਤਾਂ ਕਹਿਤਾ ਜੀ ਉਹਨਾਂ ਨੂੰ ਟੈਂਡਰ ਦੇ ਤੇ ਅਸੀਂ ਸਟੈਪ ਚੱਕ ਲਿਆ, ਕੀ ਇਹਦੇ ਨਾਲ ਆਦਮਖੋਰ ਕੁੱਤੇ ਰੁਕ ਜਾਣਗੇ?
ਯਾਰ ਪ੍ਰਸ਼ਾਸਨ ਹਜੇ ਤੱਕ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਜੇ ਇਸ ਘਰ ਦੇ ਵਿੱਚ ਕੋਈ ਬੱਚਾ ਹੁੰਦਾ ਯਾਰ ਇੱਥੇ, ਕਈ ਵਾਰ ਆਪਾਂ ਬੱਚਿਆਂ ਨੂੰ ਕਹਿ ਦਿੰਦੇ ਵੀ ਮੈਂ ਘਰੇ ਜਾਂਦਾ, ਬੱਚੇ ਖੇਡਦੇ ਅੰਦਰ ਖੇਡਣਾ ਹੋ ਬੱਚੇ ਬਾਹਰੋਂ ਤਾਂ ਅਸੀਂ ਬਾਹਰੋਂ ਤਾਂ ਅਸੀਂ ਬੱਚਿਆਂ ਨੂੰ ਜਾਣ ਨਹੀਂ ਦੇ ਰਹੇ, ਘਰ ਦੇ ਅੰਦਰ ਬੱਚੇ ਖੇਡਦੇ ਨੇ।
ਸਵੇਰੇ ਚਾਰ ਵਜੇ ਦੀ ਘਟਨਾ।
ਚਾਰ ਵਜੇ ਦੀ ਗੱਲ ਆ ਯਾਰ, ਦੱਸੋ ਬੰਦਾ ਕੀ ਕਰੂਗਾ, ਕਿੱਥੇ ਜਾਣਗੇ ਸਾਡੇ ਪਿੰਡ ਵਾਲੇ ਯਾਰ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਟੀਮ ਬਣਾ ਕੇ ਭੇਜ ਦਿਓ, ਨਹੀਂ ਫਿਰੋਜ਼ਪੁਰ ਰੋਡ ਅਸੀਂ ਤੁਹਾਡਾ ਰੋਡ ਨਹੀਂ ਚੱਲਣ ਦੇਣਾ ਫਿਰੋਜ਼ਪੁਰ ਰੋਡ, ਫੇਰ ਸਾਨੂੰ ਇਸ ਚੀਜ਼ ਦਾ ਦੋਸ਼ੀ ਨਾ ਮੰਨਿਓ। ਪੂਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਆ ਕਿ ਜੇ ਹਸਨਪੁਰ ਘਟਨਾ ਹੋ ਰਹੀ ਆ ਤਾਂ ਆਲੇ ਦੁਆਲੇ ਕਿਤੇ ਵੀ ਹੋ ਸਕਦੀ ਆ, ਇਸ ਗੱਲ ਨੂੰ ਸਮਝੋ, ਇਹ ਆਮ ਗੱਲ ਨਹੀਂ ਹੈਗੀ। ਇਹ ਜੇ ਆਪਾਂ ਕਹੀਏ ਵੀ ਆਮ ਗੱਲ ਹੋ ਗਈ ਜੀ, ਕੁੱਤੇ ਆਏ ਖਾ ਗਏ, ਇੱਥੇ ਜੇ ਕੋਈ ਬੱਚਾ ਹੁੰਦਾ, ਕੋਈ ਬਜ਼ੁਰਗ ਹੁੰਦਾ ਯਾਰ, ਕੋਈ ਕੋਈ ਬੰਦਾ ਵੀ ਹੁੰਦਾ, ਜਦੋਂ ਖਾਣ ਲਈ ਆਈ ਗਏ ਉਹਨਾਂ ਨੂੰ ਭੁੱਖ ਲੱਗੀ ਆ, ਉਹਨਾਂ ਨੇ ਬੰਦਾ ਕੀ, ਉਹਨਾਂ ਨੇ ਜਾਨਵਰ ਦੇਖਣਾ ਉਹਨਾਂ ਨੇ ਯਾਰ ਉਹਨਾਂ ਨੇ। ਸੋ ਕਰੋ ਬੇਨਤੀ ਪਰਿਵਾਰ ਕਰ ਦੋ ਸ਼ੇਅਰ। ਆ ਰਾਤ ਦੀ ਘਟਨਾ ਹੋਈ ਆ ਯਾਰ, ਦੋ ਕਟਰੂ ਖਾ ਗਏ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾਉਨੇ ਆ ਜੀ, ਦੇਖ ਲਓ ਇੱਥੋਂ
ਸਜੰਤ ਵੀ ਲਾਈਟ ਲਾਈ ਅੰਦਰ ਕੱਟਾ ਉੱਧਰ ਪਿਆ, ਕੰਨ ਖਾਧੇ ਆ।
ਲਾਈ ਕਰਾ ਯਾਰ, ਲਾ ਕੇ ਦਿਖਾ।
ਉਹ ਅੰਦਰ ਪਿਆ ਕੱਟਾ ਉਹ
ਆ ਦੇਖੋ ਯਾਰ ਕੀ ਹਾਲ ਕੀਤਾ,
ਉਹ ਅੰਦਰ ਕੱਟਾ ਉੱਧਰ ਪਿਆ, ਉਹਦੇ ਕੰਨ ਖਾਦੇ ਆ ਦੋਨੇ।
ਆ ਦੇਖ ਲਓ
ਤਾਜ਼ਾ ਮੱਝ ਸੂਈ ਸੀ।
ਤਾਜ਼ੇ ਤਾਜ਼ੇ ਸੱਜਰ ਸੂਏ ਪਸ਼ੂ ਯਾਰ ਉਹਦੇ, ਆ ਵੀ ਮਾਰਤਾ ਯਾਰ। ਇਹ ਆਪਣੇ ਇਹ ਰਾਤ ਦੀ ਘਟਨਾ ਘਰ ਆਪਣੇ ਕਿੰਨੇ ਕਿੰਨਾ ਸਮਾਂ ਕਿੰਨਾ ਸੀ?
ਚਾਰ ਕੁ ਵਜੇ ਸਵੇਰੇ ਅਸੀਂ ਤਾਂ ਦੇਖਿਆ ਗਏ ਧਾਰ ਨੂੰ।
ਅੱਜ ਸਵੇਰੇ ਚਾਰ ਵਜੇ, ਇਹ ਰਾਤ ਦੇ ਖਾਦੇ ਅੱਠ ਵਜੇ, ਰਾਤ ਅੱਠ ਵਜੇ ਉਹਨਾਂ ਦਾ ਮੂੰਹ ਲਿਬੜਿਆ ਪਿਆ ਸੀ।
ਨਹੀਂ, ਸਵੇਰੇ ਅਸੀਂ ਡੇਢ ਤੜਕੇ ਆਇਆ ਤੇ ਚਾਰ ਕੁ ਵਜੇ ਹੀ ਇਹ ਆ ਦੋ ਤਿੰਨ ਵਜੇ
ਨਹੀਂ ਨਹੀਂ ਰਾਤ ਮੈਨੂੰ ਆਕਾਸ਼ ਦੱਸਦਾ ਸੀ ਜਾਂ ਕਿ ਹੋਰ ਖਾ ਗਿਆ, ਕਹਿੰਦਾ ਚਿੱਟੇ ਕੁੱਤਿਆਂ ਦਾ ਰਾਤ ਮੂੰਹ ਲਿਬੜਿਆ ਪਿਆ ਸੀ।
ਕਿਸੇ ਦਾ ਹਾਂ, ਚਿੱਟੇ ਕੁੱਤੇ ਸੀ।
ਆਹ ਆਹ ਵੀਰੇ ਦੇਖ, ਵਿੱਚੋਂ ਖਿੱਚੀ ਹੋਈ ਹੈ ਵਿੱਚੋਂ।
ਹਾਂ, ਚਿੱਟੇ ਕੁੱਤੇ ਸੀ। ਆਹ ਦੇਖ ਲਓ ਅੰਦਰੋਂ ਪਿੰਜਰੇ ਦੇ ਅੰਦਰੋਂ ਖਿੱਚੀ ਵੀ ਆ। ਆ ਦੇਖੋ ਤੁਸੀਂ ਇਹਦਾ ਕੀ ਹਾਲ ਕਰਿਆ ਯਾਰ। ਸੋ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ, ਸੁਖਜੰਤ ਫੜੀ ਫੋਨ ਯਾਰ, ਤੁਸੀਂ ਯਾਰ ਸਾਡੇ ਦਰਦ ਨੂੰ ਸਮਝਦੇ ਕਿਉਂ ਨਹੀਂ ਹੈਗੇ ਯਾਰ? ਤੁਸੀਂ ਤੁਸੀਂ ਕਹਿੰਦੇ ਹੋ ਯਾਰ ਕਾਨੂੰਨ ਬਣਿਆ, ਕਾਨੂੰਨ ਬਣਿਆ ਯਾਰ, ਉਹ ਆਦਮਖੋਰਾ ਆਦਮਖੋਰਾ ਲਈ ਥੋੜੀ ਬਣਿਆ ਹੋਣਾ ਤੁਹਾਡਾ ਯਾਰ। ਅਸੀਂ ਤੁਹਾਨੂੰ ਇਹ ਥੋੜੀ ਕਹਿੰਦੇ ਵੀ ਉਹਨਾਂ ਕੁੱਤੇ ਨੂੰ ਮਾਰਦੇ ਜਿਹਨਾਂ ਜਿਹੜੇ ਨਹੀਂ ਵੱਢਦੇ ਕਿਸੇ ਨੂੰ। ਅਸੀਂ ਕਹਿੰਦੇ ਯਾਰ ਉਹ ਆਦਮਖੋਰ ਹੋ ਚੁੱਕੇ ਆ। ਤੁਸੀਂ ਕਹਿੰਦੇ ਹੋ ਜੀ ਉਹਨਾਂ ਨੂੰ ਅਸੀਂ ਖੱਸੀ ਕਰਨ ਦਾ ਉਹਨੂੰ ਟੈਂਡਰ ਦਿੱਤਾ ਯਾਰ, ਉਹ ਖੱਸੀ ਕਰਨ ਕੀ ਤੁਸੀਂ ਉਹਨਾਂ ਦੇ ਜਵਾੜੇ ਬੰਦ ਕਰ ਦਿਓਗੇ ਉਹਨਾਂ ਦਾ? ਉਹ ਜਿਹੜੇ ਉਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ, ਤੁਸੀਂ ਉਹਨਾਂ ਨੂੰ ਸਮਝਾ ਦਿਓਗੇ ਉਹਨਾਂ ਨੂੰ ਕੁਛ ਉਹਨਾਂ ਨੂੰ? ਯਾਰ ਐਡਾ ਐਡਾ ਦੁੱਖ ਹੁੰਦਾ ਸਾਨੂੰ ਯਾਰ, ਅਸੀਂ ਤਾਂ ਡਰਦੇ ਸਹਿਮ ਦੇ ਵਿੱਚ ਆ ਯਾਰ, ਮਰ ਸਾਡੇ ਕੋਲੋਂ ਨਹੀਂ ਰਹੇ ਯਾਰ। ਪ੍ਰਸ਼ਾਸਨ ਹਜੇ ਤੱਕ ਸੁੱਤਾ ਵਾ, ਡੀਸੀ ਸਾਹਿਬ ਨੂੰ ਫੋਨ ਕਰੀ ਜਾਂਦੇ ਆ, ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਪਤਾ ਹੀ ਨਹੀਂ ਯਾਰ, ਸਰਕਾਰ ਸੁੱਤੀ ਪਈ ਆ। ਮੌਜੂਦਾ ਸਰਕਾਰ ਦੇ ਯਾਰ ਕੰਗ ਸਾਹਿਬ ਬੈਠੇ ਆ ਇੱਥੇ, ਉਹ ਹਮਦਰਦੀ ਤੌਰ ਤੇ ਵੀ ਨਹੀਂ ਹਸਨਪੁਰ ਪਹੁੰਚੇ ਯਾਰ। ਉਹ ਬੰਦਾ ਹੁੰਦਾ ਯਾਰ ਕੋਈ ਮਾੜਾ ਮੋਟਾ ਸਰਕਾਰ ਵਾਲਾ ਬੰਦਾ ਆਵੇ, ਉਹ ਸੋਚੇ ਯਾਰ ਵੀ ਇੱਕ ਕੀ ਘਟਨਾਵਾਂ ਹੋ ਰਹੀਆਂ, ਸਰਕਾਰ ਵੱਲੋਂ ਹਦਾਇਤ ਕਰਨ ਯਾਰ ਉਹ। ਸੋ ਬੇਨਤੀ ਹੈ ਇਹ ਕਿ ਅਸੀਂ ਯਾਰ ਅਸੀਂ ਰੋਕਾਂਗੇ ਯਾਰ ਫਿਰੋਜ਼ਪੁਰ ਰੋਡ, ਅਸੀਂ ਨਹੀਂ ਹਟਣਾ ਯਾਰ ਉਹਨਾਂ ਚਿਰ।
ਕੀ ਹਾਲਾਤ ਯਾਰ ਬਣਾਏ ਪਏ ਆ ਇਹਨਾਂ ਨੇ। ਆ ਦੇਖ ਲਓ, ਚਾਰ ਦੀਵਾਰੀ ਆ, ਬੰਦ ਆ, ਥੱਲਿਓਂ ਵੀ ਨਹੀਂ ਆ ਸਕਦੇ। ਅਗਲਾ ਕਹਿੰਦਾ ਥੱਲਿਓਂ ਵੜ ਗਏ ਨਾ, ਏਡੀਆਂ ਏਡੀਆਂ ਕੰਧਾਂ ਟੱਪ ਟੱਪ ਆ ਰਹੇ ਸੀ ਅੰਦਰ ਇਹ। ਇੱਥੇ ਜਾ ਕੇ ਇਨ- ਇਹਨਾਂ ਨੂੰ ਜ਼ਿਆਦੇ ਹਿਆ ਮਾਰਦਾ ਉਹਨਾਂ ਦਾ ਯਾਰ, ਇਹਨਾਂ ਨੂੰ ਵੀ ਜਾਨਵਰ ਆ, ਦਰਵੇਸ਼ ਆ ਇਹ। ਉਹ ਯਾਰ ਖੂੰਖਾਰ ਹੋਏ ਵੇ ਨੇ, ਉਹ ਆਦਮਖੋਰ ਹੋ ਗਏ ਉਹ। ਦੋ ਬੱਚੇ ਮਾਰਤੇ ਉਹ ਉਹ ਜਿਨ੍ਹਾਂ ਦੇ ਘਰ ਬੱਚਾ ਮਾਰੇ ਉਹਨਾਂ ਉਹਦਾ ਧੀਰੇ ਕਾ ਵੀ ਕਟਰੂ ਖਾ ਕੇ ਆਏ ਆ ਇਹ। ਜਿਨ੍ਹਾਂ ਦੇ ਬੱਚਾ ਪਹਿਲਾਂ ਖਾਦਾ ਉਹਨਾਂ ਉਹਨਾਂ ਦਾ ਵੀ ਰਾਤ ਉਹਨਾਂ ਨੇ ਉਹਨਾਂ ਨੇ ਕਟਰੂ ਬਸਰੂ ਉਹਨਾਂ ਨੇ ਖਾਦਾ ਇਹਨਾਂ ਨੇ। ਫਿਰ ਪਮਾਲ ਪਿੰਡ ਦੇ ਵਿੱਚ ਬਾਰ-ਬਾਰ ਫਾਰਮ ਆ, ਉਹਨਾਂ ਦਾ ਹਰ ਰੋਜ਼ ਇੱਕ ਕਟਰੂ ਬਸਰੂ ਖਾਂਦੇ ਆ ਉਹਨਾਂ ਦਾ ਯਾਰ। ਐ ਲੱਗਦਾ ਜਿਵੇਂ ਕੁੱਤੇ ਸਾਲੇ ਸਾਨੂੰ ਮਜ਼ਾਕ ਉਡਾਉਂਦੇ ਆ ਉਹ, ਵੀ ਤੁਸੀਂ ਕਰ ਲਓ ਜੋ ਕਰਨਾ ਸੀ, ਫਿਰਦੇ ਆ। ਸਾਡੀਆਂ ਅੱਖਾਂ ਦੇ ਸਾਹਮਣੇ ਨੁਕਸਾਨ ਹੋ ਰਿਹਾ ਯਾਰ। ਦੇਖ ਲਓ ਇਹ। ਇੱਥੇ ਲੋਕ ਡਰਦੇ, ਕਿੱਥੇ ਲੋਕ ਜਾਣ ਯਾਰ? ਘਰਾਂ ਦੇ ਅੰਦਰ ਕੰਧਾਂ ਟੱਪ ਟੱਪ ਆਉਣ ਲੱਗ ਗਏ ਇਹ। ਕਿੱਥੇ ਅਸੀਂ ਬੱਚਿਆਂ ਨੂੰ ਭੇਜੀਏ ਯਾਰ? ਬਜ਼ੁਰਗ ਸਾਡੇ ਕਿੱਥੇ ਨੇ? ਗੁਰਦੁਆਰਾ ਸਾਹਿਬ ਲੋਕ ਬਜ਼ੁਰਗ ਸਾਡੇ ਜਾਣੋਂ ਹਟ ਗਏ ਯਾਰ। ਗੁਰੂ ਘਰ ਨਹੀਂ ਕੋਈ ਜਾ ਰਿਹਾ ਡਰਦਾ ਮਾਰਾ ਸਵੇਰ ਵੇਲੇ ਯਾਰ। ਰਾਤ ਆ ਕੇ ਘਰ ਦੇ ਅੰਦਰ ਆ ਕੇ ਦੋ ਕਟਰੂਆਂ ਨੂੰ ਖਾ ਕੇ, ਜੇ ਬੱਚਾ ਹੁੰਦਾ, ਬਜ਼ੁਰਗ ਹੁੰਦਾ, ਕੋਈ ਸਿਆਣਾ ਹੁੰਦਾ ਯਾਰ, ਉਹਨਾਂ ਛੱਡਣਾ ਸੀ ਉਹਨਾਂ ਨੇ। ਆਵਾਂ ਹੁੰਦੀਆਂ ਹੀ ਰਾਤ ਫੇਰ ਕੁੱਤੇ ਆ ਗਏ ਇੱਥੇ। ਹਜੇ ਤੱਕ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ। ਇੱਥੇ ਉਹ ਕੁੱਤਿਆਂ ਨੂੰ ਫੜ ਫੜ ਲੈ ਜਾਂਦੇ ਆ ਜਿਹੜੇ ਘਰਾਂ ਦੇ ਮੂਹਰੇ ਬੈਠੇ ਹੁੰਦੇ, ਆਪਾਂ ਨੂੰ ਪਤਾ ਹੁੰਦਾ ਕਿ ਖੂੰਖਾਰ ਤੇ ਆਦਮਖੋਰ ਨਹੀਂ।